ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਅਨਿਕੇਸ਼ ਸ਼ਰਮਾ। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅੱਜ ਪੱਚੀ ਜੁਲਾਈ ਤੋਂ ਮਾਤਾ ਚਿੰਤਪੁਰਨੀ ਜੀ ਦੇ ਨਵਰਾਤਰੇ ਜਿਹੜੇ ਕਿ ਸ਼ੁਰੂ ਹੋ ਚੁੱਕੇ ਨੇ, ਜਿਸ ਦੇ ਵਿੱਚੋਂ ਪੰਜਾਬ ਭਰ ਦੇ ਵਿੱਚੋਂ ਹੀ ਨਹੀਂ ਬਲਕਿ ਦੇਸ਼ ਦੇ ਹਰ ਕੋਨੇ ਦੇ ਵਿੱਚੋਂ ਲੋਕ ਨੇ ਜਿਹੜੇ ਕਿ ਚਿੰਤਪੁਰਨੀ ਮਾਤਾ ਜੀ ਦੇ ਦਰਬਾਰ ਦੇ ਉੱਤੇ ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਆਸ਼ੀਰਵਾਦ ਪ੍ਰਾਪਤ ਕੀਤਾ ਜਾਂਦਾ ਹੈ। ਤਾਂ ਉੱਥੇ ਹੀ ਆਪਾਂ ਹੁਸ਼ਿਆਰਪੁਰ ਦੀ ਜੇਕਰ ਗੱਲ ਕਰੀਏ ਤਾਂ ਐਂਟਰੀ ਪੁਆਇੰਟ ਜਿਹੜਾ ਕਿ ਹੁਸ਼ਿਆਰਪੁਰ ਹੈ, ਥਰੂ ਹੁਸ਼ਿਆਰਪੁਰ ਹੋ ਕੇ ਜਿਹੜੀਆਂ ਕਿ ਸੰਗਤਾਂ ਨੇ ਮਾਤਾ ਚਿੰਤਪੁਰਨੀ ਜਾਣ ਦੇ ਲਈ ਇੱਥੋਂ ਨਿਕਲਦੀਆਂ ਨੇ। ਤਾਂ ਉੱਥੇ ਹੀ ਅਸੀਂ ਜੇਕਰ ਰਾਸਤੇ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਜਿੱਥੋਂ ਚੌਹਾਲ ਦੀ ਪਹਿਲੀ ਚੜ੍ਹਾਈ ਸ਼ੁਰੂ ਹੁੰਦੀ ਹੈ ਜਾਂ ਰਸਤਾ ਹੈ ਮਾਤਾ ਚਿੰਤਪੁਰਨੀ ਨੂੰ ਜਾਣ ਦਾ, ਤਾਂ ਲੰਗਰਾਂ ਦੀ ਜਿਹੜੀ ਕਿ ਸ਼ੁਰੂਆਤ ਉੱਥੇ ਹੋ ਚੁੱਕੀ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਉਹ ਆ ਰਹੇ ਨੇ, ਪੈਦਲ ਵੀ ਚੱਲ ਰਹੇ ਨੇ, ਪੈਦਲ ਯਾਤਰਾ ਵੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਇੰਨਾ ਗਰਮੀ ਦਾ ਜਿਹੜਾ ਕਿ ਮੌਸਮ ਹੈ, ਫਿਰ ਵੀ ਜਿਹੜਾ ਕਿ ਪਹਿਲੇ ਦਿਨ ਜਿਹੜੀਆਂ ਕਿ ਪੂਰੀਆਂ ਰੌਣਕਾਂ ਨੇ ਉਹ ਤੁਹਾਨੂੰ ਰੋਡਾਂ ਦੇ ਉੱਤੇ ਦਿਖਾਈ ਦੇ ਰਹੀਆਂ ਨੇ। ਵੱਖ-ਵੱਖ ਸੰਸਥਾਵਾਂ ਵੱਲੋਂ, ਵੱਖ-ਵੱਖ ਇਲਾਕਿਆਂ ਚੋਂ ਆਏ ਲੋਕਾਂ ਦੇ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ ਉਹਨਾਂ ਭਗਤਾਂ ਵਾਸਤੇ ਜਿਹੜੇ ਕਿ ਮਾਤਾ ਚਿੰਤਪੁਰਨੀ ਜੀ ਦੇ ਦਰਬਾਰ ਤੇ ਨਤਮਸਤਕ ਹੋਣ ਦੇ ਲਈ ਆਸ਼ੀਰਵਾਦ ਪ੍ਰਾਪਤ ਕਰਨਗੇ। ਤਾਂ ਅਜਿਹੇ ਦੇ ਵਿੱਚ ਪ੍ਰਸ਼ਾਸਨ ਦੀ ਵੀ ਇੱਕ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ, ਜਿਸ ਨੂੰ ਦੇਖਦੇ ਹੋਏ ਅੱਜ ਡੀਸੀ ਮੈਡਮ ਹੁਸ਼ਿਆਰਪੁਰ ਆਸ਼ਿਕਾ ਜੈਨ ਦੇ ਵੱਲੋਂ ਵੀ ਜਿਹੜੀ ਕਿ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਤਾਂ ਉਹਨਾਂ ਦੇ ਵੱਲੋਂ ਵੀ ਜਿਹੜੇ ਕਿ ਸਟੀਕ ਪ੍ਰਸ਼ਾਸਨਿਕ ਪ੍ਰਬੰਧਾਂ ਨੂੰ ਲੈ ਕੇ ਮੀਡੀਆ ਅਦਾਰਿਆਂ ਦੇ ਨਾਲ, ਵੱਖ-ਵੱਖ ਮੀਡੀਆ ਅਦਾਰਿਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸਪੈਸ਼ਲੀ ਜਿਹੜਾ ਕਿ ਉਹਨਾਂ ਦੇ ਵੱਲੋਂ ਪਲਾਸਟਿਕ, ਯੂਜ਼ੇਜ ਆਫ ਪਲਾਸਟਿਕ ਹੈ ਜਿਹੜੀ ਕਿ ਲੰਗਰ ਦੇ ਵਿੱਚ ਅਸੀਂ ਡਿਸਪੋਜ਼ੇਬਲ ਦੇਖਦੇ ਹਾਂ, ਉਹਨਾਂ ਦੇ ਉੱਤੇ ਜਿਹੜੀ ਕਿ ਰੋਕ ਲਗਾਉਣ ਦੀ ਗੱਲਬਾਤ ਕੀਤੀ ਗਈ ਹੈ। ਤਾਂ ਉੱਥੇ ਹੀ ਜੇਕਰ ਅਸੀਂ ਟ੍ਰੈਫਿਕ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਟ੍ਰੈਫਿਕ ਪੁਲਿਸ ਦੇ ਅਧਿਕਾਰੀ ਵੀ ਨੇ ਜਿਹੜੇ ਉਹ ਵੀ ਤੁਹਾਨੂੰ ਮੇਨ ਮੇਨ ਜਗ੍ਹਾਵਾਂ ਨੇ ਜਿੱਥੇ ਜਿੱਥੋਂ ਦੀ ਮੇਨ ਐਂਟਰੀ ਪੁਆਇੰਟਸ ਨੇ, ਤਾਂ ਉੱਥੇ ਤੁਹਾਨੂੰ ਬੈਰੀਗੇਟਿੰਗ ਦੇ ਨਾਲ ਟ੍ਰੈਫਿਕ ਅਧਿਕਾਰੀ ਵੀ ਤੈਨਾਤ ਦਿਸਣਗੇ। ਤਾਂ ਵੱਡੀ ਇੱਕ ਜ਼ਿੰਮੇਵਾਰੀ ਜਿਹੜੀ ਕਿ ਪ੍ਰਸ਼ਾਸਨ ਨੂੰ ਵੀ ਨਿਭਾਉਣੀ ਪੈਂਦੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਉਹ ਆਉਂਦੇ ਨੇ, ਤਾਂ ਉੱਥੇ ਹੀ ਰਸ਼ ਭਰਿਆ ਮਾਹੌਲ ਹੁੰਦਾ ਹੈ। ਤਾਂ ਕਈ ਲੋਕ ਨੇ ਜਿਹੜੇ ਕਿ ਉਹ ਹੁੱਲੜਬਾਜ਼ੀ ਵੀ ਕਰਦੇ ਨੇ, ਨੌਜਵਾਨ ਹੁੰਦੇ ਨੇ, ਪੀਪਣੀਆਂ ਮਾਰੀਆਂ ਜਾਂਦੀਆਂ ਨੇ ਉਹਨਾਂ ਦੇ ਵੱਲੋਂ ਜਿਹੜੇ ਕਿ ਰਸਤੇ 'ਚ ਜਾਂਦੇ ਨੇ, ਟ੍ਰਿਪਲੀਆਂ ਹੁੰਦੀਆਂ ਮੋਟਰਸਾਈਕਲਾਂ ਦੇ ਜਿਹੜੇ ਕਿ ਸਲੈਂਸਰ ਨੇ ਉਹ ਲੰਡੇ ਹੁੰਦੇ ਨੇ, ਤਾਂ ਜਿਸ ਦੇ ਵਿੱਚੋਂ ਫੜ ਫੜ ਦੀ ਜਿਹੜੀ ਕਿ ਆਵਾਜ਼ ਆਉਂਦੀ ਹੈ, ਤਾਂ ਆਲੇ ਦੁਆਲੇ ਦਾ ਮਾਹੌਲ ਜਿਹੜਾ ਕਿ ਉਸ ਦੇ ਨਾਲ ਖਰਾਬ ਹੁੰਦਾ ਹੈ। ਸੋ ਉਹਨਾਂ ਨੂੰ ਵੀ ਜਿਹੜੀ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਪਹਿਲਾਂ ਹੀ ਜਿਹੜੀ ਕਿ ਅਪੀਲ ਕੀਤੀ ਗਈ ਹੈ ਕਿ ਧਾਰਮਿਕ ਜਿਹੜੀ ਕਿ ਜਗ੍ਹਾਵਾਂ ਤੇ ਲੋਕ ਜਾਣ ਦੇ ਲਈ ਨਿਕਲੇ ਨੇ, ਕਿਉਂਕਿ ਇੱਕ ਧਾਰਮਿਕ ਆਸਥਾ ਜੁੜੀ ਹੋਈ ਹੈ ਲੋਕਾਂ ਦੀ, ਤਾਂ ਇਸ ਨੂੰ ਜਿਹੜੇ ਕਿ ਹੁੱਲੜਬਾਜ਼ੀ ਕਰਕੇ ਖਰਾਬ ਨਾ ਕੀਤਾ ਜਾਵੇ ਤੇ ਆਰਾਮ ਦੇ ਨਾਲ ਆਇਆ ਜਾਵੇ, ਦਰਸ਼ਨ ਕੀਤੇ ਜਾਣ ਮਾਤਾ ਜੀ ਦੇ, ਆਨੰਦ ਜਿਹੜਾ ਕਿ ਮਾਰਿਆ ਜਾਵੇ ਉਹਨਾਂ ਦੇ ਵੱਲੋਂ। ਤੇ ਇੱਥੇ ਜੇਕਰ ਅਸੀਂ ਪੁਲਿਸ ਅਧਿਕਾਰੀਆਂ ਦੀ ਗੱਲ ਕਰੀਏ, ਡੀਐਸਪੀ ਤੋਂ ਲੈ ਕੇ ਐਸਪੀ ਤੱਕ ਜਾਂ ਹੋਰ ਜਿਹੜੇ ਕਿ ਅਧਿਕਾਰੀ ਨੇ, ਇੰਸਪੈਕਟਰਸ ਨੇ ਵੱਖ-ਵੱਖ, ਉਹਨਾਂ ਦੀ ਜਿਹੜੀ ਕਿ ਡਿਊਟੀ ਵੱਖ-ਵੱਖ ਏਰੀਆਜ਼ ਦੇ ਵਿੱਚ ਲਗਾਈ ਗਈ ਹੈ ਤਾਂ ਜੋ ਜਿਹੜਾ ਕਿ ਇੱਕ ਡਿਸਪਲਿਨ ਭਰਿਆ ਮਾਹੌਲ ਮੇਨਟੇਨ ਰਹਿ ਸਕੇ। ਲਗਭਗ ਜਿਹੜੇ ਕਿ ਸਾਢੇ ਚਾਰ ਸੌ ਦੇ ਕਰੀਬ ਮੁਲਾਜ਼ਮ ਹੈ ਜਿਹੜੇ ਕਿ ਪੰਜਾਬ ਪੁਲਿਸ ਦੇ, ਉਹ ਰੋਡ ਤੇ ਆਪਾਂ ਕਹਿ ਲਈਏ ਇੱਥੋਂ ਦੀ ਲੈ ਕੇ ਜਿਹੜਾ ਕਿ ਬਾਰਡਰ ਹੈ ਉਹਦੇ ਤੱਕ ਜਿਹੜੇ ਕਿ ਤੈਨਾਤ ਦਿਸਣਗੇ, ਕਿਉਂਕਿ ਰਾਤੀ ਵੀ ਜਿਹੜਾ ਕਿ ਲੰਗਰ ਹੈ ਜਾਂ ਟੁੱਟ ਜਿਹੜੇ ਕਿ ਚੱਲਦੇ ਰਹਿੰਦੇ ਨੇ, ਤਾਂ ਰਾਤੀ ਬਾਰਾਂ ਇੱਕ ਵਜੇ ਤੱਕ ਪੂਰੀ ਇੱਥੋਂ ਰੌਣਕ ਹੁੰਦੀ ਹੈ। ਤਾਂ ਇੱਕ ਅਪੀਲ ਐਂਡ ਦੇ ਵਿੱਚ ਅਸੀਂ ਜ਼ਰੂਰ ਕਰਨਾ ਚਾਹਾਂਗੇ ਕਿ ਜਿਹੜੇ ਵੀ ਲੋਕ ਆ ਰਹੇ ਨੇ ਜਾਂ ਜਿਹੜੇ ਨੌਜਵਾਨ ਵੀ ਨੇ, ਉਹਨਾਂ ਵੱਲੋਂ ਜਿਹੜੀ ਕਿ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕੀਤੀ ਜਾਵੇ, ਕਿਉਂਕਿ ਜਿਹੜਾ ਕਿ ਧਾਰਮਿਕ ਜਗ੍ਹਾ ਤੇ ਆਪਾਂ ਜਾ ਰਹੇ ਹਾਂ ਇੱਕ ਆਸਥਾ ਲੈ ਕੇ, ਉਸ ਨੂੰ ਜਿਹੜਾ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਜਾਂ ਕਿਸੇ ਵੀ ਤਰ੍ਹਾਂ ਦਾ ਇਨਡਿਸਪਲਿਨ ਕ੍ਰੀਏਟ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਤਾਂ ਜੋ ਜਿਹੜੇ ਕਿ ਲੋਕ ਨੇ ਆਪਣੇ ਪਹੁੰਚ ਸਕਣ ਮਾਤਾ ਚਿੰਤਪੁਰਨੀ ਦੇ ਦਰਬਾਰ ਖੁਸ਼ਹਾਲ ਹੋ ਕੇ ਤੇ ਕਿਸੇ ਨੂੰ ਵੀ ਕਿਸੇ ਦਿੱਕਤ ਪਰੇਸ਼ਾਨੀ ਦਾ ਜਿਹੜਾ ਕਿ ਸਾਹਮਣਾ ਨਾ ਕਰਨਾ ਪਵੇ। ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਿਕੇਸ਼ ਸ਼ਰਮਾ।